Good morning, sir.
ਪਿਆਰੇ ਬੱਚਿਓ, ਅਗਰ ਤੁਸੀਂ ਰੋਜ਼ਾਨਾ ਦੇ ਜੀਵਨ ਵਿੱਚ ਕੋਈ ਇੱਕ ਗੱਲ ਚੰਗੀ ਸਿੱਖਦੇ ਹੋ ਤੇ ਇੱਕ ਗੱਲ ਮਾੜੀ ਛੱਡਦੇ ਹੋ, ਤਾਂ ਤੁਸੀਂ ਆਪਣੇ ਆਪ ਨੂੰ ਇੱਕ ਚੰਗਾ ਇਨਸਾਨ ਬਣਾ ਸਕਦੇ ਹੋ। ਇੱਕ ਚੰਗੀ ਗੱਲ ਹਰ ਰੋਜ਼ ਸਿੱਖ ਲਓ ਤੇ ਇੱਕ ਮਾੜੀ ਛੱਡ ਦਿਓ, ਤੁਹਾਡੀ ਜ਼ਿੰਦਗੀ ਦੇ ਔਗਣ ਦੂਰ ਹੋ ਜਾਣਗੇ, ਤੁਹਾਡਾ ਜੀਵਨ ਵਧੀਆ ਬਣ ਜਾਏਗਾ। ਤੁਹਾਨੂੰ ਪਤਾ ਹੋਵੇਗਾ, ਜਿਹੜੇ ਬੱਚੇ ਕਲਾਸ ਵਿੱਚ ਸ਼ਰਾਰਤ ਨਹੀਂ ਕਰਦੇ, ਜਿਹੜੇ ਬੱਚੇ ਆਪਣੇ ਅਧਿਆਪਕ ਦਾ ਸਤਿਕਾਰ ਕਰਦੇ ਆ, ਪ੍ਰੋਪਰ ਹੋਮਵਰਕ ਪ੍ਰੋਪਰ ਲਰਨ ਕਰਕੇ ਆਉਂਦੇ ਆ, ਸਕੂਲ ਦਾ ਕੰਮ ਪੂਰਾ ਕਰਦੇ ਆ। ਵੈਸੇ ਟੀਚਰ ਤੁਹਾਨੂੰ ਸਾਰਿਆਂ ਨੂੰ ਪਿਆਰ ਕਰਦੇ ਆ, ਪਰ ਉਸ ਬੱਚੇ ਨੂੰ ਟੀਚਰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਕਿਉਂ ਕਰਦੇ ਨੇ? ਕਿਉਂਕਿ ਉਹ ਅਧਿਆਪਕ ਦੇ, ਟੀਚਰ ਦੇ ਕਹੇ ਮੁਤਾਬਕ ਕੰਮ ਕਰਦਾ ਹੈ। ਇਹੋ ਜਿਹੇ ਬੱਚੇ, ਇਹੋ ਜਿਹੇ ਸਿਆਣੇ ਬੱਚੇ ਆਪਣੀ ਲਾਈਫ ਦੇ ਵਿੱਚ ਸਕਸੈਸ ਹੁੰਦੇ ਨੇ। ਸੋ ਇਸ ਕਰਕੇ ਹਰ ਰੋਜ਼ ਆਪਣੀ ਜ਼ਿੰਦਗੀ ਦਾ ਔਗਣ ਇੱਕ ਇੱਕ ਛੱਡੋ ਤੇ ਇੱਕ ਇੱਕ ਚੰਗੀ ਗੱਲ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਓ। ਆਪਣੇ ਘਰ ਦੇ ਵਿੱਚ ਤੁਹਾਡੇ ਦਾਦਾ ਦਾਦੀ ਹੋਣਗੇ, ਹੈਗੇ ਤੁਹਾਡੇ ਦਾਦਾ ਦਾਦੀ? ਹਾਂ, ਸਾਰੇ ਜਿੰਨੇ ਵੀ ਬੱਚੇ ਹੋ, ਆਪਣੇ ਦਾਦਾ ਦਾਦੀ ਜੀ ਕੋਲ ਬੈਠ ਕੇ ਇੱਕ ਇੱਕ ਪਿਕ ਸੈਂਡ ਕਰਿਓ ਖਿੱਚ ਕੇ ਆਪਣੇ ਟੀਚਰ ਨੂੰ, ਆਪਣੇ ਜਿਹੜੇ ਤੁਹਾਡੇ ਇੰਚਾਰਜ ਨੇ ਉਹਨਾਂ ਨੂੰ। ਆਪਣੇ ਦਾਦਾ ਦਾਦੀ ਕੋਲ ਬੈਠਣਾ, ਉਹਨਾਂ ਕੋਲ ਬੈਠ ਕੇ ਇੱਕ ਪਿਕ ਖਿੱਚਣੀ ਹੈ ਤੁਸੀਂ, ਇੱਕ ਪਿਕ ਕਰਕੇ, ਇੱਕ ਫੋਟੋ ਕਰਕੇ ਤੁਹਾਡੇ ਕਲਾਸ ਇੰਚਾਰਜ ਨੂੰ ਭੇਜਣੀ ਹੈ, ਤਾਂ ਕਿ ਸਾਨੂੰ ਪਤਾ ਲੱਗੇ ਵੀ ਤੁਸੀਂ ਘਰ ਵਿੱਚ ਜਾ ਕੇ ਆਪਣੇ ਦਾਦਾ ਦਾਦੀ ਨੂੰ ਪਿਆਰ ਕਰਦੇ ਹੋ, ਕੀ ਤੁਸੀਂ ਉਹਨਾਂ ਦਾ ਸਤਿਕਾਰ ਕਰਦੇ ਹੋ। ਜਿਨ੍ਹਾਂ ਦੇ ਘਰ 'ਚ ਦਾਦਾ ਦਾਦੀ ਹੈ, ਉਹ ਆਪਣੇ ਦਾਦਾ ਦਾਦੀ ਜੀ ਕੋਲ ਬੈਠੇ ਹੋ, ਬੈਠ ਕੇ ਉਹਨਾਂ ਨਾਲ ਇੱਕ ਇੱਕ ਫੋਟੋ ਖਿੱਚ ਕੇ ਆਪਣੇ ਮੋਬਾਈਲ ਦੇ ਵਿੱਚ ਉਹ ਤੁਸੀਂ ਆਪਣੇ ਕਲਾਸ ਇੰਚਾਰਜ ਨੂੰ ਸੈਂਡ ਕਰਨੀ ਹੈ। ਮੈਂ ਇਕੱਲੀ ਇਕੱਲੀ ਪਿਕ ਦੇਖੂੰਗਾ ਵੀ ਕਿੰਨੇ ਕੁ ਬੱਚੇ ਨੇ ਜਿਹੜੇ ਆਪਣੇ ਦਾਦਾ ਦਾਦੀ ਜੀ ਕੋਲ ਬੈਠਦੇ ਆ, ਜਾਂ ਉਹਨਾਂ ਦਾ ਸਤਿਕਾਰ ਕਰਦੇ ਆ, ਜਾਂ ਉਹਨਾਂ ਨਾਲ ਬੈਠ ਕੇ ਗੱਲਾਂ ਕਰਦੇ ਆ। ਕਿਉਂਕਿ ਅੱਜ ਅਕਸਰ ਆਪਾਂ ਦੇਖਦੇ ਆ, ਮੈਨੂੰ ਇੰਜ ਲੱਗਦਾ ਵੀ ਸ਼ਾਇਦ ਤੁਸੀਂ ਉਹ ਚੀਜ਼ਾਂ ਨਾ ਦੇਖਦੇ ਹੋ, ਕਿਉਂਕਿ ਉਮਰ ਦੇ ਇੱਕ ਪੜਾਅ ਹੁੰਦੇ ਆ, ਤੁਸੀਂ ਬੱਚੇ ਹੋ, ਤੁਹਾਨੂੰ ਉਹਨਾਂ ਚੀਜ਼ਾਂ ਦਾ ਨਹੀਂ ਪਤਾ। ਜੋ ਅਸੀਂ ਦੇਖਦੇ ਆ, ਸਾਨੂੰ ਐਂ ਹੁੰਦਾ ਵੀ ਸਮਾਜ ਵਿੱਚ ਕੀ ਕੀ ਵਾਪਰ ਰਿਹਾ ਹੈ, ਅਸੀਂ ਸਾਡੇ ਬੱਚਿਆਂ ਨੂੰ ਕੀ ਦੱਸਣਾ। ਮੈਂ ਬਹੁਤ ਜ਼ਿਆਦਾ ਮਨੁੱਖਤਾ ਦੀ ਸੇਵਾ ਵਾਲੇ ਕੋਈ ਇੱਕ ਸੁਸਾਇਟੀ ਹੈ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਮੈਂ ਡੇਲੀ ਉਹਦੀਆਂ ਦੋ ਚਾਰ ਪੋਸਟਾਂ ਦੇਖਦਾ ਹਾਂ। ਉੱਥੇ ਪਤਾ ਕੀ ਦੇਖਦੇ ਆਪਾਂ ਅੱਜ ਕੱਲ੍ਹ?
ਬੱਚੇ ਪੜ੍ਹ ਲਿਖ ਕੇ ਆਪੋ ਆਪਣੀ ਜੌਬ ਤੇ ਨੇ, ਪਿੱਛੇ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਕੋਈ ਸੰਭਾਲ ਨਹੀਂ, ਉਹ ਰੁਲਦੇ ਨੇ। ਕਈ ਘਰਾਂ 'ਚ ਇਕੱਲੇ ਨੇ, ਇਕੱਲੇ ਰਹਿਣ ਕਰਕੇ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਬਿਮਾਰ ਹੋ ਗਿਆ, ਕੋਈ ਦਵਾਈ ਦਵਾਉਣ ਵਾਲਾ ਨਹੀਂ, ਮੈਡੀਸਨ ਦਵਾਉਣ ਵਾਲਾ ਨਹੀਂ, ਕੋਈ ਸੰਭਾਲਣ ਵਾਲਾ ਨਹੀਂ ਉਹਨਾਂ ਨੂੰ। ਕਈਆਂ ਦੇ ਬਹੁਤ ਜ਼ਿਆਦਾ ਸਰੀਰਕ ਤੌਰ ਤੇ ਤੰਗ ਹੋ ਚੁੱਕੇ ਨੇ, ਕਈਆਂ ਦੇ ਕੀੜੇ ਪਏ ਹੋਏ, ਹੱਥਾਂ ਨਾਲ ਕੱਢਦੇ ਵੇਖੇ ਆ ਉਹ ਵਿਚਾਰੇ। ਕਾਰਨ ਇਹੀ ਹੈ ਕਿ ਬੱਚੇ ਬਚਪਨ ਤੋਂ ਬਜ਼ੁਰਗਾਂ ਨਾਲ ਨਹੀਂ ਜੁੜਦੇ। ਅਗਰ ਤੁਸੀਂ ਆਪਣੇ ਬਜ਼ੁਰਗਾਂ ਨਾਲ ਜੁੜੋਗੇ, ਆਪਣੇ ਦਾਦਾ ਦਾਦੀ ਜੀ ਨਾਲ ਜੁੜੋਗੇ, ਤੁਸੀਂ ਆਪਣੇ ਮਾਤਾ ਪਿਤਾ ਦਾ ਤੇ ਸੁਸਾਇਟੀ 'ਚ ਹੋਰ ਲੋਕਾਂ ਦਾ ਵੀ ਸਤਿਕਾਰ ਕਰੋਗੇ। ਇਸ ਲਈ ਤੁਸੀਂ ਆਪਣੇ ਦਾਦਾ ਦਾਦੀ ਜੀ ਕੋਲ ਬੈਠਣਾ ਹੈ, ਉਹਨਾਂ ਦੀ ਇੱਕ ਇੱਕ ਫੋਟੋ ਤੁਸੀਂ ਆਪਣੇ ਕਲਾਸ ਇੰਚਾਰਜ ਨੂੰ ਭੇਜਣੀ ਹੈ, ਤਾਂ ਕਿ ਤੁਹਾਡਾ ਤੁਹਾਡੇ ਪੇਰੈਂਟਸ ਪ੍ਰਤੀ, ਤੁਹਾਡੇ ਦਾਦਾ ਦਾਦੀ ਜੀ ਪ੍ਰਤੀ ਜਿਹੜਾ ਪਿਆਰ ਹੈ, ਸਤਿਕਾਰ, ਉਹਦੇ ਵਿੱਚ ਵਾਧਾ ਹੋਵੇ। ਤੁਸੀਂ ਉਹਨਾਂ ਨਾਲ ਮਿਲ ਕੇ ਬੈਠੋ, ਤਾਂ ਕਿ ਬਜ਼ੁਰਗੀ ਦੇ ਸਮੇਂ ਜਦੋਂ ਉਹਨਾਂ ਨੂੰ ਸੰਭਾਲਣ ਦੀ ਲੋੜ ਹੈ, ਤੁਸੀਂ ਉਹਨਾਂ ਦਾ ਸਹਾਰਾ ਬਣ ਸਕੋ। ਅਗਰ ਤੁਸੀਂ ਕੋਲ ਨਹੀਂ ਬੈਠੋਗੇ, ਤੁਹਾਡਾ ਪਿਆਰ ਕਿਵੇਂ ਪਵੇਗਾ ਉਹਨਾਂ ਦੇ ਨਾਲ? ਤੁਹਾਨੂੰ ਨਹੀਂ ਪਤਾ ਹੋਣਾ, ਉਹ ਤੁਹਾਨੂੰ ਜਦੋਂ ਤੁਸੀਂ ਉਹਨਾਂ ਤੋਂ ਦੂਰ ਹੁੰਦੇ ਹੋ, ਤੁਹਾਨੂੰ ਕਿੰਨਾ ਮਿਸ ਕਰਦੇ ਆ, ਕਿੰਨਾ ਤੁਹਾਨੂੰ ਯਾਦ ਕਰਦੇ ਆ, ਇਹ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ। ਤੁਸੀਂ ਛੋਟੇ ਹੋ ਅਜੇ, ਤੁਹਾਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ। ਜਿਨ੍ਹਾਂ ਦੇ ਦਾਦਾ ਦਾਦੀ ਛੋਟੀ ਉਮਰ 'ਚ ਵਿਛੜ ਜਾਂਦੇ ਆ, ਇਸ ਧਰਤੀ ਤੋਂ, ਦੁਨੀਆ ਤੋਂ ਚਲੇ ਜਾਂਦੇ ਆ, ਜਦੋਂ ਵੱਡੇ ਹੁੰਦੇ ਆ, ਉਹਨਾਂ ਨੂੰ ਪੁੱਛਿਆ ਕਰੋ ਕਿਤੇ। ਤੁਸੀਂ ਸ਼ਾਇਦ ਉਹਨਾਂ ਯਾਦ ਨਾ ਕਰਦੇ ਹੋ ਉਹਨਾਂ ਨੂੰ, ਜਿੰਨਾ ਉਹ ਤੁਹਾਨੂੰ ਯਾਦ ਕਰਦੇ ਆ, ਤੁਹਾਨੂੰ ਪਿਆਰ ਕਰਦੇ ਆ। ਇਸ ਲਈ ਸਾਰੇ ਬੱਚਿਆਂ ਨੇ ਆਪਣਾ ਦਾਦਾ ਦਾਦੀ ਜੀ ਕੋਲ ਬੈਠਣਾ ਹੈ, ਬੈਠ ਕੇ ਇੱਕ ਇੱਕ ਪਿਕ ਆਪਣੇ ਕਲਾਸ ਇੰਚਾਰਜ ਨੂੰ ਸੈਂਡ ਕਰਨੀ ਹੈ। ਕੱਲੀ ਪਿਕ ਹੀ ਸੈਂਡ ਨਹੀਂ ਕਰਨੀ, ਉਹਨਾਂ ਦਾ ਸਤਿਕਾਰ ਕਰਨਾ ਸਿੱਖਣਾ ਹੈ, ਠੀਕ ਹੈ? ਹਾਂ, ਜਿੱਦਾਂ ਦਾ ਤੁਹਾਨੂੰ ਉਹ ਚਾਹੁੰਦੇ ਆ, ਉਸ ਤਰੀਕੇ ਨਾਲ ਉਹਨਾਂ ਨੂੰ ਬਣ ਕੇ ਦਿਖਾਉਣਾ ਤੁਸੀਂ। ਕਦੇ ਵੀ ਕਿਸੇ ਗਲਤ ਅਨਸਰ ਕੋਲ ਨਹੀਂ ਰੁਕਣਾ। ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਅਨਸਰ ਬਹੁਤ ਜ਼ਿਆਦਾ ਨੇ, ਜਿਹੜੇ ਆਪਣੇ ਫਰੈਂਡ ਸਰਕਲ ਦੇ ਵਿੱਚ ਨਾਲਦਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਗਲਤ ਸੁਸਾਇਟੀ ਦੇ ਵਿੱਚ ਪਾਉਣਾ ਚਾਹੁੰਦੇ ਆ, ਕਿਉਂਕਿ ਜਿਹੜਾ ਵਿਅਕਤੀ ਆਪ ਗਲਤ ਹੋ ਜਾਂਦਾ ਹੈ ਜਾਂ ਨਸ਼ੇ ਦਾ ਆਦੀ ਹੋ ਜਾਂਦਾ ਹੈ ਜਾਂ ਹੋਰ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ, ਤੇ ਫਿਰ ਉਹ ਆਪਣੀ ਸੁਸਾਇਟੀ ਦੇ ਵਿੱਚ ਵਾਧਾ ਕਰਦਾ, ਆਪਣੇ ਨਾਲਦਿਆਂ ਨੂੰ ਵੇਖਦਾ ਹੈ ਵੀ ਮੈਂ ਦੋ ਚਾਰ ਨੂੰ ਹੋਰ ਨਾਲ ਰਲਾ ਲਵਾਂ, ਮੇਰੀ ਸੁਸਾਇਟੀ ਬਣ ਜੇ। ਇਸ ਲਈ ਪਿਆਰੇ ਬੱਚਿਓ, ਚਾਹੇ ਸਕੂਲ ਵਿੱਚੋਂ, ਚਾਹੇ ਸਕੂਲ ਤੋਂ ਬਾਹਰ ਹੋ, ਚਾਹੇ ਤੁਸੀਂ ਪਲੱਸ 2 ਕਰਕੇ, ਗ੍ਰੈਜੂਏਸ਼ਨ ਕਰਕੇ ਪੜ੍ਹ ਕੇ ਹਟ ਜਾਓ, ਪਰ ਫਿਰ ਵੀ ਆਪਣੀ ਸੁਸਾਇਟੀ ਦਾ ਧਿਆਨ ਰੱਖੋ। ਕਦੇ ਵੀ ਮਾੜੀ ਸੁਸਾਇਟੀ ਵਿੱਚ ਐਂਟਰ ਨਾ ਹੋਵੋ, ਤੁਹਾਡੀ ਜ਼ਿੰਦਗੀ ਬਰਬਾਦ ਹੋ ਜਾਏਗੀ। ਤੁਸੀਂ ਅਕਸਰ ਦੇਖੋਗੇ, ਇਹੋ ਜਿਹੀਆਂ ਤੁਹਾਨੂੰ ਉਦਾਹਰਣਾਂ ਮਿਲਣਗੀਆਂ ਸਮਾਜ ਦੇ ਵਿੱਚ, ਜਿਹੜੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਹੋਈ ਹੈ, ਅੱਜ ਉਹ ਕਿਸੇ ਕੰਮ ਦੇ ਨਹੀਂ।
ਕਈ ਨਸ਼ਿਆਂ ਦੇ ਵਿੱਚ ਫਸੇ ਹੋਏ ਨੇ, ਕਈ ਇਸ ਦੁਨੀਆ ਤੋਂ ਚਲੇ ਗਏ ਛੋਟੀ ਉਮਰ 'ਚ ਆਪਣੀਆਂ ਗਲਤੀਆਂ ਕਰਕੇ। ਜਿੱਥੇ ਤੁਸੀਂ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨਾ ਤੇ ਉੱਥੇ ਆਪਣੇ ਆਪ ਨੂੰ ਵੀ ਸਮਝਣਾ, ਇੱਕ ਚੰਗੇ ਇਨਸਾਨ ਬਣ ਕੇ ਤੁਸੀਂ ਸਮਾਜ ਦੇ ਵਿੱਚ ਵਿਚਰਨਾ ਹੈ, ਤਾਂ ਕਿ ਤੁਹਾਡੇ ਮਾਪਿਓ ਨੂੰ ਤੁਹਾਡੇ ਉੱਪਰ ਮਾਣ ਹੋਵੇ।